ਅੱਜ ਐਸਐਸਪੀ ਸੰਗਰੂਰ ਸਰਤਾਜ ਸਿੰਘ ਚਾਹਲ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਪੁਲਿਸ ਦੀ ਸਾਈਬਰ ਕਰਾਈਮ ਟੀਮ ਨੇ 180 ਮੋਬਾਈਲ ਫੋਨ ਬਰਾਮਦ ਕੀਤੇ ਨੇ। ਅੱਜ ਉਹਨਾਂ ਕਿਹਾ ਕਿ ਅਸੀਂ ਇਹਨਾਂ ਫੋਨਾਂ ਦੇ ਮਾਲਕਾਂ ਨੂੰ ਬੁਲਾ ਕੇ ਉਹਨਾਂ ਨੂੰ ਇਹ ਫੋਨ ਸੌਂਪ ਦਿੱਤੇ ਹੈ। ਉਹਨਾਂ ਕਿਹਾ ਕਿ ਇਹ ਸਾਰੇ ਉਹ ਫੋਨ ਨੇ ਜੋ ਕਿ ਮਿਸਪਲੇਸ ਹੋਏ ਸੀ ਅਤੇ ਇਹ ਵੀ ਕਿਹਾ ਕਿ ਜਿਨ੍ਹਾਂ ਦੇ ਕੋਲ ਵੀ ਇਹ ਫੋਨ ਸਨ, ਉਹਨਾਂ ਨੇ ਇਹਨਾਂ ਫੋਨਾਂ ਦੀ ਕਿਸੇ ਵੀ ਕ੍ਰਾਈਮ ਦੇ ਲਈ ਕੋਈ ਵੀ ਵਰਤੋਂ ਨਹੀਂ ਕੀਤੀ। ਉਹਨਾਂ ਕਿਹਾ ਕਿ ਜੇ ਕਿਸੇ ਦਾ ਫੋਨ ਗੁੰਮ ਹੋ ਜਾਂਦਾ ਹੈ ਜਾਂ ਉਸ ਤੋਂ ਕੋਈ ਖੋਹ ਕੇ ਲੈ ਜਾਂਦਾ ਹੈ, ਤਾਂ ਉਹ ਤੁਰੰਤ ਇਸ ਦੀ ਕੰਪਲੇਂਟ ਥਾਣੇ ਦੇ ਵਿੱਚ, ਸਾਂਝ ਕੇਂਦਰ ਦੇ ਵਿੱਚ ਜਾ ਕੇ ਜ਼ਰੂਰ ਕਰਵਾਉਣ।
ਬਰਾਮਦ ਹੋਏ ਨੇ, ਕਿਸ ਤਰ੍ਹਾਂ ਦੇ ਫੋਨ ਸੀ ਜੀ ਤੇ ਅੱਜ ਕੀ ਕਿੰਨੇ ਫੋਨ?
ਮੈਂ ਆਪ ਸਭ ਨੂੰ ਦੱਸਣਾ ਚਾਹਾਂਗਾ ਕਿ ਇਸ ਪ੍ਰੈਸ ਕਾਨਫਰੰਸ ਦੇ ਮਾਧਿਅਮ ਨਾਲ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਕਿ 180 ਫੋਨ ਜੋ ਜ਼ਿਲ੍ਹਾ ਪੁਲਿਸ ਸੰਗਰੂਰ ਦੀ ਸਾਈਬਰ ਕਰਾਈਮ ਟੀਮ ਨੇ ਰਿਟਰੀਵ ਕੀਤੇ ਹੈ, ਬਰਾਮਦ ਕੀਤੇ ਹੈ, ਉਹਨਾਂ ਨੂੰ ਉਹਨਾਂ ਦੇ ਰਾਈਟਫੁਲ ਓਨਰਸ ਨੂੰ ਵੰਡਣ ਦੇ ਲਈ। ਇਹ 180 ਫੋਨ ਸਾਡੇ CEIR portal ਹੈ ਜੋ ਇੱਕ ਦੇਸ਼ ਭਰ ਲੈਵਲ ਤੇ ਚੱਲਦਾ ਹੈਗਾ, ਉਸ ਪੋਰਟਲ ਦੇ ਰਾਹੀਂ ਸਾਡੀ ਟੀਮ ਨੇ, ਜੋ ਕਿ ਜੇਰ ਅਗਵਾਈ ਸਾਡੇ ਡੀਐਸਪੀ ਗੁਰਪ੍ਰੀਤ ਸਿੰਘ ਅਤੇ ਇੰਸਪੈਕਟਰ ਸਾਈਬਰ ਕ੍ਰਾਈਮ ਐਸਐਚਓ ਹਰਜੀਤ ਕੌਰ, ਇਹਨਾਂ ਦੇ ਟੀਮਸ ਨੇ ਬੜੀ ਮਿਹਨਤ ਕਰਕੇ ਦਿਨ ਰਾਤ ਫੋਲੋ ਅਪ ਕਰਕੇ ਇਹ ਸਾਰੇ ਜਿਹੜੇ ਬਰਾਮਦਗੀਆਂ ਕਰਵਾਈਆਂ ਨੇ ਤੇ ਅੱਜ ਉਹ ਰਾਈਟਫੁਲ ਓਨਰਸ ਨੂੰ ਅਸੀਂ ਉਹ ਵੰਡਾਂਗੇ ਤੇ ਅਸੀਂ ਇਸੀ ਤਰੀਕੇ ਨਾਲ ਕੰਮ ਕਰਦੇ ਰਵਾਂਗੇ ਕਿ ਸਾਡੇ ਜਿਹੜੇ ਵੀ ਕੋਈ ਆਮ ਸਿਟੀਜ਼ਨਸ ਨੇ, ਉਹਨਾਂ ਦੀ ਜੋ ਪ੍ਰੋਬਲਮਸ ਹੈ ਉਹਨਾਂ ਨੂੰ ਅਸੀਂ ਸੋਲਵ ਕਰੀਏ ਅਤੇ ਅਗਰ ਕਿਸੇ ਦਾ ਫੋਨ ਮਿਸਪਲੇਸ ਹੋਇਆ ਹੈ, ਗੁਆਚਿਆ ਹੈ, ਕਿਤੇ ਮਿਸ ਹੋਇਆ ਹੈ, ਤਾਂ ਉਹ ਉਹਨਾਂ ਨੂੰ ਬਰਾਮਦ ਕਰਾ ਕੇ ਵਾਪਸ ਲੌਟਾ ਸਕੀਏ।
ਸਰ, ਇਹ ਕੀ ਇਕੱਲੇ ਲਾਸ ਵਾਲੇ ਨੇ ਜਿਹਨੇ ਗਿਰੇ ਉਹ ਫੋਨ ਸੀ ਜਾਂ ਜਿਹੜੇ ਕੋਈ ਚੋਰੀ ਹੋਏ ਨੇ ਜਾਂ ਫਿਰ ਕੋਈ ਚੱਕ ਕੇ ਲੈ ਗਿਆ ਸੀ ਜਾਂ ਲੁੱਟ ਖੋਹਾਂ ਦੇ ਵਿੱਚ ਉਹ ਫੋਨ ਸੀ, ਉਹ ਵੀ ਵਿੱਚ ਹੀ ਨੇ ਜੀ?
ਹੁੰਦਾ ਇਹ ਹੈਗਾ ਕਿ ਜਦੋਂ ਵੀ ਕੋਈ ਕੰਪਲੇਂਟ ਆਂਦੀ ਹੈ, ਜਿਵੇਂ ਮਿਸ ਵੀ ਹੁੰਦਾ ਹੈ, ਤਾਂ ਉਹ ਮੋਸਟਲੀ ਸਾਂਝ ਕੇਂਦਰ ਤੇ ਲੋਕ ਜਾਂਦੇ ਹੈਗੇ ਤੇ ਆਪਣੀ ਕੰਪਲੇਂਟ ਦਿੰਦੇ। ਈਵਨ ਥਾਣਿਆਂ 'ਚ ਮਿਸਿੰਗ ਦੀ ਕੰਪਲੇਂਟ ਦੇ ਦਿੰਦੇ, ਸਾਡੇ ਕੋਲ ਵੀ ਇੱਥੇ ਦਿੰਦੇ ਆ। ਇਸ ਤੋਂ ਇਲਾਵਾ ਜਦੋਂ ਕਿਸੇ ਦਾ ਚੋਰੀ ਵੀ ਫੋਨ ਹੋ ਜਾਂਦਾ ਹੈ, ਕੋਈ ਸਨੈਚਿੰਗ ਵੀ ਹੁੰਦੀ ਹੈ, ਉਹ ਵੀ ਫੋਨ ਅਸੀਂ CEIR portal ਤੇ ਵੀ ਪਾਉਂਦੇ ਹਾਂ ਤਾਂ ਕਿ ਸਾਨੂੰ ਟਰੇਸ ਹੋਣ। ਫਿਲਹਾਲ ਜਿਹੜੇ ਇਹ ਸਾਰੇ ਫੋਨ ਹੈ, ਇਹ majority category lost and found ਵਾਲੇ ਹੀ ਨੇ।
ਕੀ ਇਹਨਾਂ ਫੋਨਾਂ ਦੇ ਜ਼ਰੀਏ ਕਿਸੇ ਦੇ ਉੱਤੇ ਮਾਮਲਾ ਵੀ ਦਰਜ ਕੀਤਾ ਗਿਆ ਜੀ? ਕਿਸੇ ਨੇ ਕੋਈ ਚੋਰੀ ਦਾ ਫੋਨ ਖਰੀਦਿਆ ਹੋਵੇ ਜਾਂ ਕਿਸੇ ਤਰ੍ਹਾਂ ਕੋਈ ਹੋਰ ਹੋਵੇ, ਕਿਸੇ ਨੂੰ ਇਦਾਂ ਕੋਈ ਪਾਰਟੀ ਬਣਾ ਕੇ ਪਰਚਾ ਵੀ ਦਰਜ ਕੀਤਾ ਗਿਆ?
ਨਹੀਂ, ਐਸੇ ਬੇਸਿਕਲੀ ਜਦੋਂ ਅਸੀਂ ਇਸ ਤਰੀਕੇ ਨਾਲ ਫੋਨ ਬਰਾਮਦ ਕਰਦੇ ਹਾਂ ਤਾਂ ਸਾਨੂੰ ਮੈਜੋਰਿਟੀ ਕੇਸਿਸ ਇਹ ਪਤਾ ਚੱਲਦਾ ਹੈ ਕਿ ਕਿਸੇ ਨੇ ਬਿਨਾਂ ਕਿਸੇ ਮਾੜੇ ਇੰਟੈਂਸ਼ਨ ਦੇ ਉਹ ਫੋਨ ਲਿਆ, ਕਿਸੇ ਨੂੰ ਕਿਤੇ ਮਿਲ ਗਿਆ, ਕਿਸੇ ਨੇ ਕਿਤੇ ਖਰੀਦ ਲਿਆ, ਤੇ ਇਸ ਲਈ ਅਸੀਂ ਉਹਨਾਂ ਨੂੰ ਗੁਨੇਗਾਰ ਨਹੀਂ ਮੰਨਦੇ ਜਦ ਤੱਕ ਸਾਨੂੰ ਇਹ ਨਾ ਕਲੀਅਰ ਹੋ ਜਾਏ ਕਿ ਉਹਨਾਂ ਦਾ ਇਸ ਦੇ ਵਿੱਚ ਕੋਈ ਮਾੜਾ ਕਾਰਗੁਜ਼ਾਰੀ ਉਸ ਦੇ ਪਿੱਛੇ ਜਾਂ ਉਹਨਾਂ ਦਾ ਹੱਥ ਹੈ ਕੋਈ ਗਿਰੋਹ ਦੇ ਵਿੱਚ ਸ਼ਾਮਿਲ ਹੋਣ ਪ੍ਰਤੀ।
ਸਰ, ਜਿਹੜੇ ਫੋਨ ਆਊਟ ਆਫ ਸਟੇਟ ਚਲੇ ਜਾਂਦੇ ਨੇ, ਪਤਾ ਲੱਗ ਜਾਂਦਾ ਵੀ ਉੱਥੇ ਪਿਆ, ਉਹਦਾ ਕੀ ਪ੍ਰੋਸੈਸ ਰਹੇਗਾ?
ਅਸੀਂ ਜੀ ਇਸ ਪੋਰਟਲ ਰਾਹੀਂ ਹੀ ਸਾਰੇ ਫੋਨ ਟਰੈਕ ਕਰਦੇ ਹਾਂ ਤੇ ਬਰਾਮਦ ਵੀ ਕਰਾਉਂਦੇ ਹਾਂ। ਇਹ ਮੈਜੋਰਿਟੀ ਫੋਨ ਆਪਣੇ ਸੂਬੇ ਵਿੱਚ ਵੀ ਬਰਾਮਦ ਹੋਇਆ ਤੇ ਜਿਹੜਾ ਅਗਰ ਕੋਈ ਬਾਹਰ ਵੀ ਗਿਆ ਹੋਏਗਾ, ਉਸ ਤੇ ਵੀ ਸਾਡੀ ਕਾਰਵਾਈ ਲਗਾਤਾਰ ਜਾਰੀ ਹੈ।
ਹੁਣ ਤੱਕ ਕਿੰਨੇ ਫੋਨ ਨੇ ਜਿਹੜੇ ਰਿਕਵਰ ਹੋ ਚੁੱਕੇ ਨੇ?
ਅੱਜ ਇਹ ਜੋ 180 ਫੋਨ ਨੇ, ਇਸ ਤੋਂ ਇਲਾਵਾ ਅਸੀਂ ਲਗਭਗ 400 ਫੋਨ ਹੋਰ ਵੀ ਉਸ ਤੋਂ ਪਹਿਲਾਂ ਦੇ ਚੁੱਕੇ ਹਾਂ ਤੇ ਅੱਜ ਹੁਣ ਇਹ ਗਿਣਤੀ ਹੋਰ ਵੱਧ ਜਾਏਗੀ। ਸਾਡੀ ਟੀਮਸ ਹਲੇ ਵੀ ਲੱਗੀਆਂ ਹੋਈਆਂ ਨੇ ਤੇ ਮੈਨੂੰ ਆਸ ਹੈ ਕਿ ਅਸੀਂ ਕੁਝ ਟਾਈਮ ਬਾਅਦ ਫਿਰ ਤੋਂ ਅਜਿਹੀ ਪ੍ਰੈਸ ਕਾਨਫਰੰਸ ਕਰਕੇ ਸਾਡੇ ਸਿਟੀਜ਼ਨਸ ਨੂੰ ਐਜ਼ ਉਹਨਾਂ ਦੇ ਲੋਸਟ ਫੋਨ ਵਾਪਸ ਕਰ ਪਾਵਾਂਗੇ। ਨਹੀਂ, ਅਸੀਂ ਬਰਾਮਦ ਉਹ ਵੀ ਕਰਾ ਰਹੇ ਜੀ, ਲੇਕਿਨ ਉਹ ਤਫਤੀਸ਼ ਰਾਹੀਂ ਸਾਰੇ ਹੀ ਵਾਪਸ ਮੁਹੱਈਆ ਕਰਾਏ ਜਾਣਗੇ, ਉਹ ਇਸ ਦਾ ਹਿੱਸਾ ਨਹੀਂ ਹੋਣਗੇ।
ਸਰ, ਜੇ ਕਿਸੇ ਦਾ ਫੋਨ ਗੁੰਮ ਹੁੰਦਾ ਹੈਗਾ ਤਾਂ ਘਰੇ ਬੈਠ ਕੇ ਆਨਲਾਈਨ ਵੀ ਕੰਪਲੇਂਟ ਕਰ ਸਕਦਾ ਹੈ, ਜਿਹੜੀ ਵੈਬਸਾਈਟ ਦੀ ਗੱਲ ਕਰੀਏ।
ਮੇਰੀ ਰਿਕੁਐਸਟ ਇਹ ਰਹੇਗੀ ਜੀ ਕਿ ਉਹ ਕਰ ਤਾਂ ਸਕਦੇ ਹੈ, ਲੇਕਿਨ ਅਗਰ ਉਹ ਆਪਣੇ ਨੇੜਲੇ ਸਾਂਝ ਕੇਂਦਰ ਜਾ ਕੇ ਆਪਣਾ ਜਿਹੜਾ ਪੋਰਟਲ ਦੇ ਰਜਿਸਟ੍ਰੇਸ਼ਨ ਦਾ ਸਾਰਾ ਫਾਰਮੈਟ ਹੈ, ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਬੈਠੇ ਹੋਏ ਘਰੇ ਪੂਰੀ ਆਪਣੇ ਸਿਟੀਜ਼ਨ ਨੂੰ ਨਾ ਪਤਾ ਹੋਏ ਕਿ ਕੀ ਕੀ ਉਸਨੇ ਡਿਟੇਲ ਭਰਨੀ ਹੈ, ਤਾਂ ਅਗਰ ਉਹ ਨੇੜਲੇ ਸਾਂਝ ਕੇਂਦਰ ਚਲੇ ਜਾਣਗੇ ਤਾਂ ਉਹ ਸਾਂਝ ਕੇਂਦਰ ਦੇ ਜਿਹੜੇ ਮੁਲਾਜ਼ਮ ਹੈ, ਚੰਗੇ ਤਰੀਕੇ ਨਾਲ ਡਿਟੇਲਸ ਲੈ ਕੇ ਸਾਰਾ ਉਹਨਾਂ ਦਾ ਫਾਰਮ ਵੀ ਭਰ ਦੇਣਗੇ ਤੇ ਉਹਨਾਂ ਦਾ ਤਾਲਮੇਲ ਇੰਸਪੈਕਟਰ ਜਿਹੜੇ ਵੀ ਸਾਈਬਰ ਕ੍ਰਾਈਮ ਦੇ ਇੰਚਾਰਜ ਨੇ, ਉਹਨਾਂ ਨਾਲ ਵੀ ਕਰਵਾ ਦੇਣਗੇ।
ਸਰ, ਚੋਰੀਆਂ ਹਾਈ ਟੈਕ ਹੋ ਗਈਆਂ ਨੇ। ਜੇਕਰ ਸਾਈਬਰ ਕ੍ਰਾਈਮ ਦੀ ਗੱਲ ਕਰੀਏ, ਚਾਹੇ ਫੋਨ ਨੇ ਜਾਂ ਦੂਸਰੇ ਵਿੱਚ ਪੈਸੇ ਲੈਣ ਦੇ ਤਰੀਕੇ ਨਾਲ ਚੋਰ ਚੋਰੀ ਨਹੀਂ ਕਰਦੇ, ਉਸ ਲਈ ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰਨੈਸ ਕਰਨਾ ਚਾਹੂੰਗੇ ਕਿ ਵੀ ਅਵੇਅਰ ਹੋਣ, ਕਿਉਂਕਿ ਘਰ ਬੈਠ ਕੇ ਠੱਗੀਆਂ ਹੁੰਦੀਆਂ?
ਤੁਸੀਂ ਬੜਾ ਇੱਕ ਜੀ ਰੈਲੇਵੈਂਟ ਪੁਆਇੰਟ ਰੇਜ਼ ਕੀਤਾ ਹੈਗਾ। ਮੈਂ ਪਿਛਲੇ ਦਿਨਾਂ ਦੇ ਵਿੱਚ ਹੀ ਇੱਕ ਸਕੂਲ ਤੇ ਇੱਕ ਕਾਲਜ ਦੇ ਫੈਸਟ ਵਿੱਚ ਵੀ ਗਿਆ ਸੀਗਾ, ਐਥਲੈਟਿਕ ਮੀਟ ਵਿੱਚ ਗਿਆ ਸੀ ਤੇ ਉੱਥੇ ਜਿਹੜੇ ਆਪਣੇ ਸਾਡੇ ਬੱਚੇ ਨੇ, ਸਭ ਤੋਂ ਜ਼ਿਆਦਾ ਗੈਜਟਸ ਨਾਲ ਉਹ ਫਰੈਂਡਲੀ ਨੇ, ਉਹ ਉਹਨਾਂ ਦਾ ਇਸਤੇਮਾਲ ਕਰਦੇ ਨੇ। ਮੈਂ ਉਹਨਾਂ ਨੂੰ ਕਿਹਾ ਸੀ ਕਿ ਸਾਈਬਰ ਕ੍ਰਾਈਮ ਤੋਂ ਬਚਣ, ਕਿ ਆਪਾਂ ਨੂੰ ਨਹੀਂ ਪਤਾ ਕਿ ਸੋਸ਼ਲ ਮੀਡੀਆ ਤੇ ਕੌਣ ਦੂਸਰੇ ਪਾਸੇ ਬੈਠਾ ਹੈ ਤੇ ਆਪਣੇ ਬੇਟੇ, ਬੇਟੀਆਂ, ਬੱਚਿਆਂ ਨਾਲ ਕਿਸੇ ਉਹਨਾਂ ਨੂੰ ਐਕਸਪਲੋਇਟ ਕਰਨ ਦੇ ਇੰਟੈਂਸ਼ਨ ਨਾਲ ਉਹਨਾਂ ਨਾਲ ਗੱਲਬਾਤ ਕਰ ਰਿਹਾ। ਤਾਂ ਇੱਕ ਤਾਂ ਇਹ ਬੱਚੇ ਇਸ ਤੋਂ ਬਚਣ, ਮਾਪੇ ਆਪਣੇ ਬੱਚਿਆਂ ਦੀ ਸੋਸ਼ਲ ਮੀਡੀਆ ਐਕਟੀਵਿਟੀ ਮੋਨੀਟਰ ਜ਼ਰੂਰ ਕਰਨ। ਦੂਸਰਾ ਜਿਹੜਾ ਤੁਸੀਂ ਕਿਹਾ ਕਿ ਸਾਈਬਰ ਫਰਾਡ ਹੈ, ਅਗਰ ਕਿਸੇ ਦੇ ਬੈਂਕ ਖਾਤੇ ਤੋਂ ਜਾਂ ਕਿਤੋਂ ਵੀ ਪੈਸੇ ਨਿਕਲ ਜਾਣ ਤਾਂ ਕਿਰਪਾ ਕਰਕੇ 1930, 1930 ਜਿਹੜੀ ਹੈਲਪਲਾਈਨ ਹੈ, ਉਸ ਤੇ ਆਪਣੀ ਡਿਟੇਲਸ ਤੁਸੀਂ ਇਮੀਡੀਏਟਲੀ ਪਾਓ ਤਾਂ ਕਿ ਉਹ ਬੈਂਕ ਅਕਾਊਂਟ ਫਰੀਜ਼ ਕਰਨ ਦੇ ਵਿੱਚ ਪ੍ਰੋਸੈਸ ਨੂੰ ਸ਼ੁਰੂ ਕਰ ਪਾਉਣ। ਤੇ ਦੂਸਰਾ, ਜਿਹੜਾ ਵੀ ਉਹ ਜਿੱਥੋਂ ਦੇ ਵੀ ਉਹ ਕੰਪਲੇਂਟ ਨੇ, ਤੁਰੰਤ 112 ਤੇ ਫੋਨ ਕਰਨ ਤਾਂ ਕਿ ਅਸੀਂ ਉਹਨਾਂ ਦੀ ਕੰਪਲੇਂਟ ਸਾਈਬਰ ਪੁਲਿਸ ਸਟੇਸ਼ਨ ਦੇ ਵਿੱਚ ਮਾਰਕ ਕਰੀਏ ਤੇ ਉਸ ਦੇ ਵਿੱਚ ਅੱਗੇ ਫੋਲੋ ਅਪ ਹੋਏ। ਮੈਨੂੰ ਖੁਸ਼ੀ ਹੈ ਦੱਸ ਕੇ ਕਿ ਬੜੇ ਕੇਸਾਂ ਵਿੱਚ ਸਾਡੇ ਸਾਈਬਰ ਕ੍ਰਾਈਮ ਦੀ ਟੀਮ ਨੇ, ਸਾਡੇ ਡੀਐਸਪੀ ਸਾਹਿਬ ਤੇ ਐਸਐਚਓ ਸਾਹਿਬ ਦੀ ਮਿਹਨਤ ਨਾਲ ਬੜੇ ਸਾਡੇ ਜਿਹੜੇ ਸਿਟੀਜ਼ਨ ਸੀਗੇ, ਨਾਗਰਿਕ ਹੈ, ਉਹਨਾਂ ਦੇ ਪੈਸੇ ਵਾਪਸ ਵੀ ਆਏ ਨੇ ਤੇ ਅਸੀਂ ਸਖਤ ਤੋਂ ਸਖਤ ਸਜ਼ਾਵਾਂ ਦਵਾਈਆਂ ਹੈਗੀਆਂ ਉਹਨਾਂ ਲੋਕਾਂ ਨੂੰ ਜਿਹੜੇ ਇਸ ਕ੍ਰਾਈਮ ਦੇ ਵਿੱਚ ਸ਼ਾਮਲ ਸੀ।
ਕਿਤੇ ਨਾ ਕਿਤੇ ਅਵੇਅਰਨੈਸ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਾਈਬਰ